ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸ਼ਗਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਅੱਜ 23 ਦਸੰਬਰ ਨੂੰ ਐਸਕੇਮ ਵੱਲੋਂ ਜੋ ਭਾਰਤਪਦਰ ਤੇ ਡੀਸੀ ਦਫਤਰਾਂ ਤੇ ਚੱਲ ਰਿਹਾ ਅੰਦੋਲਨ ਦੀ ਹਮਾਇਤ ਵਾਸਤੇ ਉਹਦੇ ਦਰਦ ਵਾਸਤੇ ਧਰਨੇ ਦਿੱਤੇ ਜਾ ਰਹੇ ਆ ਉਹਦੀ ਸ਼ਲਾਘਾ ਕਰਦੇ ਆ ਔਰ ਕੇਂਦਰ ਸਰਕਾਰ ਨੂੰ ਅੱਜ ਇੱਕ ਮੈਸੇਜ ਆ ਕਿ ਭਾਈ ਜਿਵੇਂ ਜਿਵੇਂ ਸਾਰਾ ਕੁਝ ਇਕੱਠਾ ਆਊਗਾ ਹਰ ਹਾਲ ਦੇ ਵਿੱਚ ਤੁਹਾਨੂੰ 12 ਮੰਗਾਂ ਤੇ ਨਜ਼ਰਸਾਨੀ ਕਰਕੇ ਉਹਨਾਂ ਨੂੰ ਮੰਨਣਾ ਪਊਗਾ ਜਿੰਨੀ ਜਲਦੀ ਮੰਨੀਆਂ ਜਾਣ ਉਹਨੀਆਂ ਚੱਗੀਆਂ ਰਹਿਣਗੀਆਂ ਕਿਉਂਕਿ ਅੰਦੋਲਨ 140 ਕਰੋੜ ਭਾਰਤੀਆਂ ਦਾ ਵਾ ਅੱਜ ਐਸਕੇਐਮ ਵੱਲੋਂ ਜਿਹੜੇ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦਿੱਤੇ ਜਾ ਰਹੇ ਇੱਕ ਦਿਨ ਵਾਸਤੇ ਇਹਦੇ ਤੇ ਰਜਿਵੀਆ ਦਾ ਕਰਕੇ ਕਿਸਾਨ ਮਜ਼ਦੂਰ ਸਦਸਤ ਕਮੇਟੀ ਪੰਜਾਬ ਵੱਲੋਂ ਟੋਕਨ ਹਾਜ਼ਰੀ ਵੀ ਭਰੀ ਜਾਊਗੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਂਝਾ ਹੋਰ ਪੱਕੀਆਂ ਹੋਣ ਜਿਹੜੇ ਵਾਅਦਿਆਂ ਤੋਂ ਕੇਂਦਰ ਸਰਕਾਰ 21 ਦੇ ਵਿੱਚ ਮੁਕਰ ਗਈ ਸੀ ਉਹਨਾਂ ਨੂੰ ਲਾਗੂ ਕਰਵਾਉਣ ਦੇ ਵਿੱਚ ਸਾਰੇ ਹੀ ਦੇਸ਼ ਦੀਆਂ ਜਥੇਬੰਦੀਆਂ ਕਾਮਯਾਬ ਹੋਣ ਇਹ 140 ਕਰੋੜ ਭਾਰਤੀਆਂ ਦੇ ਹੱਕ ਵਿੱਚ ਚੀਜ਼ ਪੁੱਗਦੂਗੀ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਆਸ ਦੇ ਨਾਲ ਵੀ ਲੋਕ ਇੱਕ ਹੋਣਗੇ ਸਰਕਾਰਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਮੰਨਣੀਆਂ ਪੈਣਗੀਆਂ ਔਰ ਭਾਰਤ WTO ਦੀਆਂ ਨੀਤੀਆਂ ਦੇ ਵਿੱਚੋਂ ਬਾਹਰ ਆਊਗਾ ਐਮਐਸਪੀ ਗਰੰਟਡ ਦਾ ਕਾਨੂੰਨ ਹਰ ਹਾਲਤ ਦੇ ਵਿੱਚ ਬਣੂਗਾ ਇਹਦੇ ਤੇ ਸਾਰੀਆਂ ਜਥੇਬੰਦੀਆਂ ਦੀ ਬਾਜ਼ਖਵਾ ਉਹ ਪਾਵੇਂ ਕੋਈ ਫਾਰਮ ਹੋਵੇ ਹਰੇਕ ਫਾਰਮ ਆਪਣੀ ਆਪਣੀ ਤਰਫੋਂ ਵਧਿਆ ਚੜ੍ਹਦੀ ਕਲਾ ਨਾਲ ਲੜਾਈ ਜਿਹੜੀ ਉਹ ਲੜ ਰਿਹਾ ਵਾ ਸੋ ਅੱਜ ਜਿੱਥੇ ਜਿੱਥੇ ਵੀ ਕਿਸਾਨ ਵਿਰੋਧ ਸੰਘਰਸ਼ ਕਮੇਟੀ ਦੀ ਪਹੁੰਚ ਹੋਈ ਉਥੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਹਾਜ਼ਿਰ ਗਨਵਾਗਿਆ ਚੜ੍ਹ ਗਿਆ ਔਰ ਵਸ਼ਾਲ ਹਿਰਦੇ ਨਾਲ ਕਹਿੰਦੇ ਆਂ ਕਿ ਆਓ ਇੱਕੋ ਹੀ ਇਹ ਏਕੇ ਤੇ ਸ਼ਗਸ਼ ਦੇ ਬਲ ਤੇ ਆਪਾਂ ਆਉਣ ਲਈ ਸਮੇਂ ਵਾਸਤੇ ਸਰਕਾਰਾਂ ਨੂੰ ਇਹ ਬੋਲਣ ਲਈ ਮਜਬੂਰ ਕਰਦਿਏ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਹਾਕਮ ਕਦੀ ਵੱਡੇ ਨਹੀਂ ਹੋਏ ਹਾਕਮ ਤੇਰਾ ਨੂੰ ਲੋਕਾਂ ਲਈ ਹਮੇਸ਼ਾ ਕੰਮ ਕਰਦੇ ਰਹਿਣਾ ਚਾਹੀਦਾ ਵਾ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਹਾਂਜੀ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਪੰਜਾਬ ਦਾ ਸੁਪਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ ਅੱਜ 23 ਦਸੰਬਰ ਨੂੰ ਐਸਕੇਮੇ ਵੱਲੋਂ ਜੋ ਭਾਰਤਪਦਰ ਤੇ ਡੀਸੀ ਦਫਤਰਾਂ ਤੇ ਚੱਲ ਰਿਹਾ ਅੰਦੋਲਨ ਦੀ ਹਮਾਇਤ ਵਾਸਤੇ ਉਹਦੇ ਦਰਦ ਵਾਸਤੇ ਧਰਨੇ ਦਿੱਤੇ ਜਾ ਰਹੇ ਆ ਉਹਦੀ ਸ਼ਲਾਘਾ ਕਰਦੇ ਆ ਔਰ ਕੇਂਦਰ ਸਰਕਾਰ ਨੂੰ ਅੱਜ ਇੱਕ ਮੈਸੇਜ ਆ ਇਹ ਭਾਈ ਜਿਵੇਂ ਜਿਵੇਂ ਸਾਰਾ ਕੁਝ ਇਕੱਠਾ ਆਊਗਾ ਹਰ ਹਾਲ ਦੇ ਵਿੱਚ ਤੁਹਾਨੂੰ 12 ਮੰਗਾਂ ਤੇ ਨਜ਼ਰਸਾਨੀ ਕਰਕੇ ਉਹਨਾਂ ਨੂੰ ਮੰਨਣਾ ਪਊਗਾ ਜਿੰਨੀ ਜਲਦੀ ਮੰਨੀਆਂ ਜਾਣ ਉਣੀਆਂ ਚੰਗੀਆਂ ਰਹਿਣੀਆਂ ਕਿਉਂਕਿ ਅੰਦੋਲਨ 140 ਕਰੋੜ ਭਾਰਤੀਆਂ ਦਾ ਵਾ ਅੱਜ ਐਸਕੇਐਮ ਵੱਲੋਂ ਜਿਹੜੇ ਡੀਸੀ ਦਫ਼ਤਰਾਂ ਦੇ ਉੱਤੇ ਧਰਨੇ ਦਿੱਤੇ ਜਾ ਰਹੇ ਇੱਕ ਦਿਨ ਵਾਸਤੇ ਇਹਦੇ ਤੇ ਰਜੀਵਿਆਂ ਦਾ ਕਰਕੇ ਕਿਸਾਨ ਮਦੂਦ ਸਿਦਕ ਮਿਟੀ ਪੰਜਾਬ ਵੱਲੋਂ ਟੋਕਨ ਹਾਜ਼ਰੀ ਵੀ ਭਰੀ ਜਾਊਗੀ ਔਰ ਅਗਉਣਲੇ ਸਮੇਂ ਦੇ ਵਿੱਚ ਇਹ ਸਾਂਝਾ ਹੋਰ ਪੱਕੀਆਂ ਹੋਣ ਜਿਹੜੇ ਹੀ ਵਾਧਾ ਤੋਂ ਕੇਂਦਰ ਸਰਕਾਰ 21 ਦੇ ਵਿੱਚ ਮੁਕਰ ਗਈ ਸੀ ਉਹਨਾਂ ਨੂੰ ਲਾਗੂ ਕਰਵਾਉਣ ਦੇ ਵਿੱਚ ਸਾਰੇ ਹੀ ਦੇਸ਼ ਦੀਆਂ ਜਥੇਬੰਦੀਆਂ ਕਾਮਯਾਬ ਹੋਣ ਇਹ 140 ਕਰੋੜ ਭਾਰਤੀਆਂ ਦੇ ਹੱਕ ਵਿੱਚ ਚੀਜ਼ ਪੁੱਗਤੂਗੀ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਆਸ ਦੇ ਨਾਲ ਕਿ ਲੋਕ ਇੱਕ ਹੋਣਗੇ ਸਰਕਾਰਾਂ ਨੂੰ ਹਰ ਹਾਲ ਦੇ ਵਿੱਚ ਇਹ ਮੰਗਾਂ ਮੰਨਣੀਆਂ ਪੈਣਗੀਆਂ ਔਰ ਭਾਰਤ ਡਬਲਿਊਟੀਓ ਦੀਆਂ ਨੀਤੀਆਂ ਦੇ ਵਿੱਚੋਂ ਬਾਹਰ ਆਊਗਾ ਐਮਐਸਪੀ ਗਰੰਟਡ ਦਾ ਕਾਨੂੰਨ ਹਰ ਹਾਲਤ ਵਿੱਚ ਬਣੂਗਾ ਇਹਦੇ ਤੇ ਸਾਰੀਆਂ ਜਥੇਬੰਦੀਆਂ ਦੀ ਬਾਜ਼ਖਵਾ ਉਹ ਪਾਵੇਂ ਕੋਈ ਫਾਰਮ ਹੋਵੇ ਹਰੇਕ ਫਾਰਮ ਆਪਣੀ ਆਪਣੀ ਤਰਫੋਂ ਵਧੀਆ ਚੜ੍ਹਦੀ ਕਲਾ ਨਾਲ ਲੜਾਈ ਜਿਹੜੀ ਉਹ ਲੜ ਰਿਹਾ ਵਾ ਸੋ ਅੱਜ ਜਿੱਥੇ ਜਿੱਥੇ ਵੀ ਕਿਸਾਨ ਵਿਰੋਧ ਸੰਘਰਸ਼ ਕਮੇਟੀ ਦੀ ਪਹੁੰਚ ਹੋਈ ਉਥੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਹਾਜ਼ਿਰ ਗਏ ਆਣਗੇ ਚੜ੍ਹ ਗਿਆਂ ਔਰ ਵਿਸ਼ਾਲ ਹਿਰਦੇ ਨਾਲ ਕਹਿੰਦੇ ਆਂ ਵੀ ਆਓ ਇੱਕੋ ਹੀ ਏਕੇ ਤੇ ਸੰਘਰਸ਼ ਦੇ ਬਲ ਤੇ ਆਪਾਂ ਆਉਣ ਲਈ ਸਮੇਂ ਵਾਸਤੇ ਸਰਕਾਰਾਂ ਨੂੰ ਇਹ ਬੋਲਣ ਲਈ ਮਜਬੂਰ ਕਰਦੀਏ ਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਹੁੰਦੇ ਆ ਹਾਕਮ ਕਦੀ ਵੱਡੇ ਨਹੀਂ ਹਾਕਮ ਤੇਰਾ ਨੂੰ ਲੋਕਾਂ ਲਈ ਹਮੇਸ਼ਾ ਕੰਮ ਕਰਦੇ ਰਹਿਣਾ ਚਾਹੀਦਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ